ਤੇ ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਲਓ ਜੀ, ਅੱਜ ਆਪਣੇ ਦੂਜੇ ਘਰ ਵਾਲਿਆਂ ਦੇ ਲੱਗਣੀ ਸੀ ਕਪੈਣ, ਕਿਉਂਕਿ ਆਪਣੇ ਲੱਗਣੀ ਐਤਵਾਰ ਨੂੰ ਤੇ ਇਹਨਾਂ ਦੇ ਲੱਗਣੀ ਸੀ ਸ਼ਨੀਵਾਰ ਨੂੰ। ਤੇ ਆਪਣਾ ਦੋਨੇ ਘਰਾਂ ਦੀ ਆਈ ਵਾਰੀ ਹੁੰਦੀ ਹੈ ਵਿੜੀ ਤੇ ਕੰਮ, ਕਿਉਂਕਿ ਉਹਨਾਂ ਦਾ ਵੀ ਇੱਕ ਬੰਦਾ ਤੇ ਆਪਣਾ ਵੀ ਇੱਕ ਹੀ। ਤੇ ਚਲੋ ਜੀ, ਫਿਰ ਟਰਾਲੀ ਤਾਂ ਆਪਾਂ ਕੱਲ੍ਹ ਹੀ ਤਿਆਰ ਕਰਕੇ ਖੜ੍ਹਾਤੀ ਸੀ ਤੇ ਆਪਣੇ ਟਰੈਕਟਰ ਦੇ ਹਜੇ ਤੇਲ ਤੂਲ ਪਵਾਉਣ ਵਾਲਾ ਰਹਿੰਦਾ ਸੀ, ਕਿਉਂਕਿ ਹੁਣ ਇਹਦੀ ਆਪਾਂ ਟੈਂਕੀ ਫੁੱਲ ਕਰਾ ਲਾਂਗੇ ਤੇ ਹੁਣ ਕਿਉਂ ਆਪਣੇ ਵੀ ਤੂੜੀ ਤਾੜੀ ਢੋਵਾਂਗੇ ਤੇ ਨਾਲੇ ਕਣਕ ਢੋਵਾਂਗੇ। ਤੇ ਚਲੋ ਜੀ, ਫਿਰ ਹਰਮਨ ਨੇ ਸੁਨੇਹਾ ਸੁਨੇਹਾ ਟਰੈਕਟਰ 'ਤੇ ਤੇਲ ਪਵਾ ਕੇ ਤੇ ਇਹ ਕੰਮ ਆਪਦਾ ਕਰਨਾ ਸੀ। ਤੇ ਫਿਰ ਕਿਉਂਕਿ ਉਹਨੇ ਆਪਦਾ ਜਾਣਾ ਹੁੰਦਾ ਤੇ ਐਤਵਾਰ ਨੂੰ ਉਹਨੂੰ ਕੱਲ੍ਹ ਨੂੰ ਛੁੱਟੀ ਹੋਊਗੀ ਤੇ ਕੱਲ੍ਹ ਨੂੰ ਹੀ ਆਪਣੇ ਕਪੈਣ ਲੱਗਣੇ। ਤੇ ਚਲੋ ਅੱਜ ਇਹਨਾਂ ਦਾ ਕੰਮ ਨਿਬੜ ਗਿਆ ਤੇ ਕੱਲ੍ਹ ਨੂੰ ਸੁੱਖ ਨਾਲ ਵਾਹਿਗੁਰੂ ਸੋਹਣਾ ਦਿਨ ਲਿਆਵੇ ਤੇ ਆਪਣਾ ਵੀ ਕਣਕ ਘਰੇ ਆ ਜਾਊਗੀ। ਤੇ ਚਲੋ ਜੀ, ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਤੇ ਚਲੋ ਜੀ, ਨਾਲ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੇ ਘਰ ਦੇ ਮਾਰਨਿੰਗ ਦੇ ਰੂਟੀਨ ਦੇ ਕੰਮ ਤਾਂ ਆਪਾਂ ਦਿਖਾਉਂਦੇ ਰਹਿੰਦੇ ਹਾਂ ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ ਆਪਣੇ ਖੇਤਾਂ ਦੇ ਕੰਮ, ਜੋ ਕਿ ਆਪਣੇ ਜੱਟ ਜ਼ਿਮੀਂਦਾਰਾਂ ਦੇ ਬਸ ਹੁਣ ਹਾੜੀ ਦੇ ਕੰਮ ਚੱਲ ਪੈਣਗੇ। ਤੇ ਚਲੋ ਜੀ, ਫਿਰ ਇਹਨਾਂ ਨੂੰ ਤੋਰ ਕੇ ਖੇਤ ਤੇ ਮੈਂ ਬਸ, ਕਿਉਂਕਿ ਟਰਾਲੀ ਹੁਣ ਇਹ ਬਾਹਰ ਕੱਢ ਕੇ ਖੜ੍ਹਾ ਦੇਣਗੇ ਤੇ ਟਰੈਕਟਰ 'ਤੇ ਤੇਲ ਪਵਾ ਕੇ। ਚਲੋ ਜੀ, ਫਿਰ ਮੈਂ ਇਹਨਾਂ ਨੂੰ ਤੋਰ ਕੇ ਮੈਂ ਵੀ ਬਣਾਉਂਗੀ ਰੋਟੀ, ਕਿਉਂਕਿ ਹਰਮਨ ਨੂੰ ਆਪਾਂ 9, 9:30 ਵਜੇ ਨੂੰ ਰੋਟੀ ਰੂਟੀ ਬਣਾ ਕੇ ਕਰਨਾ ਤਿਆਰ। ਤੇ ਓਨੇ ਚਿਰ 'ਚ ਹਰਮਨ ਚਲੋ ਜੀ ਜਿਹੜਾ ਕੰਮ ਹੈਗਾ ਉਹ ਕਰਵਾ ਦੂਗਾ ਨਾਲ ਲੱਗ ਕੇ। ਤੇ ਲਓ ਜੀ, ਇੱਥੇ ਹਰਮਨ ਤਿਆਰ ਹੋ ਗਿਆ ਸੀਗਾ, ਕਿਉਂਕਿ ਟਾਈਮ ਇੱਥੇ 9 ਵੱਜ ਗਏ ਸੀ। ਅੱਜ ਥੋੜ੍ਹਾ ਜਿਹਾ ਹੋ ਗਿਆ ਸੀ ਕੁਵੇਲਾ ਤੇ ਹਰਮਨ ਲੈ ਕੇ ਜਾਊਗਾ ਮੋਟਰਸਾਈਕਲ, ਕਿਉਂਕਿ ਇਹਦੇ ਨਾਲ ਦੇ ਮੁੰਡੇ ਸਾਰੇ ਟੱਪ ਗਏ ਨੇ। ਤੇ ਲਓ ਜੀ, ਇੱਥੇ ਤਿਆਰ ਸੀ ਤੇ ਰੋਟੀ ਮੈਂ ਇਹਦੀ ਬਣਾ ਕੇ ਡੱਬੇ 'ਚ ਪਾਤੀ ਸੀ ਇਹਦੀ ਕਿੱਟ ਦੇ ਵਿੱਚ। ਤੇ ਇੱਥੇ ਮੈਂ ਸਾਰਾ, ਕਿਉਂਕਿ ਟੂਟੀ ਦਾ ਪੱਕਾ ਟਾਈਮ ਹੀ ਰੱਖਿਆ ਹੋਇਆ ਤੇ ਕਿਉਂਕਿ ਫਿਰ ਦਿਨੇ ਲਾਈਟ ਕੱਟ ਲੈਂਦੇ ਆ ਮਸ਼ੀਨਾਂ ਚੱਲਦੀਆਂ ਕਰਕੇ। ਤੇ ਇੱਧਰ ਮੈਂ ਕੁੱਕਰ 'ਚ ਧਰੇ ਸੀ ਆਲੂ, ਕਿਉਂਕਿ ਅੱਜ ਆਪਾਂ ਦੂਜੇ ਚੈਨਲ 'ਤੇ ਦੇਣੀ ਹੈ ਬਹੁਤ ਹੀ ਵਧੀਆ ਸਨੈਕਸ ਦੀ ਰੈਸਪੀ। ਤੇ ਚਲੋ ਜੀ, ਇੱਧਰ ਮੇਰੇ ਆਲੂ ਉਬਲਦੇ ਉਬਲਦੇ ਤੇ ਇੱਧਰ ਮੈਂ ਤੁਹਾਨੂੰ ਦਿਖਾਉਣੀ ਹੈ ਮੌਸਮ, ਕਿਉਂਕਿ ਕੱਲ੍ਹ ਜਿਵੇਂ ਬਹੁਤ ਭੈੜਾ ਦਿਨ ਸੀ ਤੇ ਅੱਜ ਬਹੁਤ ਸੋਹਣਾ ਦਿਨ ਸੀਗਾ। ਤੇ ਇੱਥੇ ਮੈਂ ਇਹਨਾਂ ਨੂੰ ਆਈ ਸੀ ਪਾਣੀ ਪਿਆਉਣ ਮੱਝਾਂ ਨੂੰ, ਤੇ ਊਂ ਤਾਂ ਇਹ ਨੀਰਾ ਨੂਰਾ ਖਾ ਕੇ ਬਹਿ ਗਈਆਂ ਸੀਗੀਆਂ।
ਤੇ ਚਲੋ ਜੀ, ਇਹਨਾਂ ਨੂੰ ਮੈਂ ਪਿਆ ਕੇ ਪਾਣੀ, ਜਿਹੜਾ ਨੀਰਾ ਹੈਗਾ ਮੂਹਰੇ, ਤੇ ਉੱਤੇ ਉਹਦੇ ਭੁੱਕ ਦੂੰਗੀ ਦਾਣਾ ਤੇ ਉਹ ਵੀ ਖਾ ਲੈਣਗੀਆਂ। ਤੇ ਬਸ ਅੱਜ ਹੁਣ ਨਹਾ ਨੂਹ ਕੇ ਆਏ ਸੀ, ਕਿਉਂਕਿ ਹੁਣ ਬਸ ਰੋਜ਼ 12-1 ਵੱਜ ਜਾਂਦਾ ਆਪਾਂ ਨੂੰ ਤੇ 12-1 ਵਜੇ ਨਾਲ ਚਾਹ ਪਾਣੀ ਦਾ ਫਿਰ ਟਾਈਮ ਹੋ ਜਾਂਦਾ। ਤੇ ਚਲੋ ਜੀ, ਇਹਨਾਂ ਨੂੰ ਨੀਰਾ ਨੂਰਾ ਪਾ ਕੇ ਤੇ ਪਹਿਲਾਂ ਮੈਂ ਦੁਪਹਿਰੇ ਜਿਹੜੇ ਆਪਣੇ ਗਹੀਰੇ ਦੋ ਹਜੇ ਰਹਿੰਦੇ ਸੀ, ਅੱਧ ਵਿਚਾਲਾ ਜਿਹਾ ਹੋਇਆ ਪਿਆ ਸੀ, ਕਿਉਂਕਿ ਬਸ ਐਤਵਾਰ ਨੂੰ ਆਪਣੀ ਕਣਕ ਵੱਢਣ ਤੋਂ ਨਾਲ ਹੀ ਆਪਣੀ ਤੂੜੀ ਬਣਾਉਣੀ ਸ਼ੁਰੂ ਹੋ ਜੂਗੀ। ਤੇ ਚਲੋ ਜੀ, ਤੁਹਾਨੂੰ ਦਿਖਾਉਣੀ ਆ, ਉਹਦੀ ਵੀ ਟੀਸੀ ਰਹਿੰਦੀ ਸੀ ਤੇ ਇਹਦੀ ਸਾਈਡ ਰਹਿੰਦੀ ਸੀ ਘੀਰੇ ਦੀ, ਕਿਉਂਕਿ ਫਿਰ ਤੂੜੀ ਸਾਰੀ ਆਪਣੇ ਘੀਰੇ ਦੇ ਵਿੱਚ ਪੈ ਜੂਗੀ। ਤੇ ਇਸ ਲਈ ਅੱਜ ਮੈਂ ਪੌੜੀ ਲਾ ਕੇ ਦੇਖੋ ਇਹਦੀ ਵੀ ਟੀਸੀ ਲਿਪਤੀ ਹੈ ਤੇ ਪਰਲੇ ਘੀਰਾ ਵੀ ਸਾਰਾ ਲਿਪਤਾ। ਤੇ ਲਓ ਜੀ, ਘੀਰੇ ਆਪਣੇ ਦੋਨੇ ਕੰਪਲੀਟ ਹੋ ਗਏ ਨੇ, ਕਿਉਂਕਿ ਹੁਣ ਜਦੋਂ ਤੂੜੀ ਪੈ ਗਈ ਤੇ ਸਾਲ ਭਰ ਲਈ ਬੰਦ ਹੋ ਜਾਣਗੇ। ਜਿਵੇਂ ਜਿਵੇਂ ਤੂੜੀ ਨਿਕਲੂਗੀ, ਸਿਆਲਾਂ 'ਚ ਵਿਹਲੇ ਹੁੰਦੇ ਜਾਣਗੇ ਤੇ ਆਪਣੇ ਗਹੀਰੇ ਬਾਹਰ ਆਉਂਦੇ ਜਾਣਗੇ। ਤੇ ਚਲੋ ਜੀ, ਦਿਨ ਅੱਜ ਬਹੁਤ ਸੋਹਣਾ ਸੀ ਤੇ ਕੱਲ੍ਹ ਬਹੁਤ ਭੈੜਾ ਦਿਨ ਸੀ ਜਿਵੇਂ, ਤੇ ਅੱਜ ਬਹੁਤ ਸੋਹਣਾ ਦਿਨ ਸੀ ਦੇਖੋ। ਤੇ 2-4 ਦਿਨ ਜੇ ਵਾਹਿਗੁਰੂ ਬਸ ਇੱਦਾਂ ਸੁੱਖ ਸ਼ਾਂਤੀ ਰੱਖੇ ਤਾਂ ਆਪਣੀ ਚਲੋ ਜੀ ਕਣਕ ਤੇ ਤੂੜੀ ਤੰਦ ਸਾਰਾ ਸੰਭ ਜਾਣਾ, ਕਿਉਂਕਿ ਸਾਰੇ ਭੈਣ ਭਰਾਵਾਂ ਨੂੰ ਵੇਖੋ ਨਾ ਆਸ ਹੁੰਦੀ ਹੈ। ਤੇ ਚਲੋ ਜੀ, ਵਾਹਿਗੁਰੂ ਸੁੱਖ ਸ਼ਾਂਤੀ ਰੱਖੇ। ਵੇਖੋ ਦੇਣਾ ਵੀ ਉਹਨੇ ਤੇ ਖੋਹਣਾ ਵੀ ਉਹਨੇ ਆ, ਹੈ ਨਾ। ਤੇ ਚਲੋ ਜੀ, ਇੱਧਰ ਮੇਰੇ ਹਜੇ ਅੰਦਰ ਦੁੱਧ ਬਾੱਧ ਪਿਆ ਸੀ ਸਾਂਭਣ ਵਾਲਾ, ਕਿਉਂਕਿ ਅੱਧੇ ਹੈ ਤੇ ਅੱਗੇ ਤਾਂ ਅਸੀਂ ਸਾਰਾ ਰਲ ਕੇ ਜੇ ਕੰਮ ਥੋੜ੍ਹਾ ਥੋੜ੍ਹਾ ਜਿਹਾ ਆਉਂਦਾ ਸੀ, ਤੇ ਹੁਣ ਫਿਰ ਮੈਂ ਇਕੱਲੀ ਹੋਣ ਕਰਕੇ ਸਾਰਾ ਕੰਮ ਮੇਰੇ ਉੱਤੇ ਆਇਆ ਪਿਆ ਪਸ਼ੂਆਂ ਦਾ ਵੀ। ਤੇ ਚਲੋ ਇੱਧਰ ਤਾਂ ਮੈਂ ਕਰਨਾ ਹੀ ਕਰਨਾ ਆਪਦਾ, ਹੈ ਨਾ। ਤੇ ਲਓ ਜੀ, ਇੱਧਰ ਦਾਲ ਵੀ ਕਾਸੇ ਦੀ ਹੈ ਨਹੀਂ ਸੀ, ਦਾਲ ਅੱਜ ਮੈਂ ਬਣਾਉਣ ਲੱਗੀ ਹਾਂ ਦਲੇ ਛੋਲਿਆਂ ਦੀ। ਤੇ ਲਓ ਮੈਂ ਨਾਲ ਹੀ ਇੱਥੇ ਭਿਉਂਤੀ ਸੀ ਦਾਲ, ਕਿਉਂਕਿ ਮੇਰੇ ਭਾਂਡੇ ਭੁੰਡੇ ਮਾਂਜਦੇ। ਤੇ ਚਲੋ ਜੀ, ਲਵਾ ਕੇ ਇਹਦੀਆਂ ਸੀਟੀਆਂ ਤੇ ਦਾਲ ਆਪਾਂ ਬਣਾ ਲਾਂਗੇ। ਤੇ ਇੱਧਰ ਮੈਂ ਦੁੱਧ ਮੇਰਾ ਹਜੇ ਗਰਮ ਕਰਕੇ ਰੱਖਿਆ ਪਿਆ ਸੀ, ਇਹ 'ਚੋਂ ਬਸ ਮੈਂ ਥੋੜ੍ਹੇ ਜਿਹੇ ਦੀ ਜਮਾ ਦੂੰਗੀ ਦਹੀਂ ਤੇ ਕੁਛ ਰੱਖ ਲੂੰਗੀ ਚਾਹ ਨੂੰ ਤੇ ਕੁਛ ਆਪਾਂ ਰੱਖ ਲੈਂਦੇ ਹੁੰਦੇ ਪੀਣ ਨੂੰ। ਤੇ ਚਲੋ ਜੀ, ਆਪਣਾ ਡੰਗਾ ਜਿਹਾ ਲਈ ਜਾਂਦਾ ਹੈ ਨਾ, ਤੇ ਕੱਲ੍ਹ ਨੂੰ ਪੈਣ ਲੱਗੂਗੀ ਤੇ ਕੱਲ੍ਹ ਨੂੰ ਆਪਾਂ ਦੁੱਧ ਜ਼ਿਆਦਾ ਰੱਖਾਂਗੇ ਥੋੜ੍ਹਾ ਜਿਹਾ। ਤੇ ਲਓ ਜੀ, ਇੱਥੇ ਮੈਂ ਜਮਾ ਕੇ ਤਾਂ ਰੱਖ ਦਿੰਦੀ ਹਾਂ ਦਹੀਂ ਹਰਮਨ ਵਾਸਤੇ। ਤੇ ਚਲੋ ਜੀ, ਪੀਣ ਵਾਲਾ ਦੁੱਧ ਸਾਂਭ ਕੇ ਮੈਂ ਤੇ ਬਾਹਰ ਆ ਗਈ ਸੀ ਸਬਜ਼ੀ ਬਣਾਉਣ। ਤੇ ਦੇਖੋ ਕਿੱਡਾ ਸੋਹਣਾ ਦਿਨ ਆ ਅੱਜ, ਕਿਉਂਕਿ ਇਸ ਕੁ ਵੇਲੇ 4, 4:30 ਦਾ ਟਾਈਮ ਹੁੰਦਾ ਤੇ ਬਹੁਤ ਹੀ ਵਧੀਆ ਦਿਨ ਜਿਹਾ ਟਿਕ ਜਾਂਦਾ। ਤੇ ਲਓ ਜੀ, ਇੱਧਰ ਮੈਂ ਨਾਲ ਦੀ ਨਾਲ ਧਰ ਦੂੰਗੀ ਮੂੰਗੀ ਆਪਣੀ ਦਾਲ ਛੋਲਿਆਂ ਦੀ ਤੇ ਨਾਲ ਹੀ ਮਾਂਜ ਲੂੰਗੀ ਭਾਂਡੇ। ਤੇ ਚਲੋ ਜੀ, ਆਪਣੇ ਸਾਰੇ ਕੰਮ ਹੋ ਜਾਣਗੇ, ਕਿਉਂਕਿ ਉੱਧਰ ਪਸ਼ੂਆਂ ਦਾ ਕੰਮ ਮੈਂ ਨਿਬੇੜ ਆਈ ਹਾਂ। ਤੇ ਬਸ ਇਹ 'ਚ ਥੋੜ੍ਹਾ ਜਿਹਾ ਪਾ ਕੇ ਘਿਓ ਤੇ ਭਾਂਡੇ ਮਾਂਜਦੇ ਮਾਂਜਦੇ ਨੂੰ ਪਾਣੀ ਜਦੋਂ ਗਰਮ ਹੋ ਗਿਆ ਤੇ ਆਪਾਂ ਨਾਲ ਹੀ ਪਾ ਦਾਂਗੇ ਦਾਲ।
ਤੇ ਲਓ ਜੀ, ਭਾਂਡੇ ਲਾਉਂਦੇ ਲਾਉਂਦੇ, ਮਾਂਜਦੇ ਮਾਂਜਦੇ ਤੇ ਮੇਰੇ ਇੱਧਰ ਆਪਣੀ ਦਾਲ ਨੂੰ ਉਬਾਲਾ ਆ ਗਿਆ ਸੀ ਤੇ ਨਾਲ ਦੀ ਨਾਲ ਪਾ ਕੇ ਛੋਲਿਆਂ ਦੀ ਦਾਲ ਮੈਂ ਤੇ ਲਾ ਦੂੰਗੀ ਢੱਕਣ ਤੇ ਬਸ ਦੋ ਚਾਰ ਸੀਟੀਆਂ 'ਚ ਇਹਨੇ ਵਧੀਆ ਬਣ ਜਾਣਾ। ਇੱਧਰ ਮੈਂ ਸੈਲਫ ਸੁਲਫ ਤੇ ਸਾਰੇ ਕੱਪੜਾ ਮਾਰਤਾ ਸੀਗਾ। ਲਓ ਜੀ, ਦਾਲ ਆਪਣੀ ਬਣ ਗਈ ਹੈ ਤੇ ਮੈਂ ਹੁਣ ਇਹਨੂੰ ਲਾਉਂਗੀ ਤੜਕਾ। ਤੇ ਤੜਕਾ ਮੈਂ ਕੱਟ ਲਿਆ ਸੀਗਾ। ਤੜਕਾ ਮੈਂ ਇੱਥੇ ਲਾਇਆ ਇਹਨੂੰ ਦੇਸੀ ਘਿਓ ਦਾ। ਤੇ ਦਾਲ ਮੇਰੀ ਵਧੀਆ ਘੋਟ ਲਈ ਸੀ, ਮੈਂ ਚਮਚੇ ਨਾਲ ਹੀ ਘੋਟ ਲਈ ਸੀ। ਤੇ ਇੱਧਰ ਤੜਕਾ ਵੀ ਦੇਖੋ ਮੇਰਾ ਵਧੀਆ ਭੁੱਜ ਗਿਆ ਸੀਗਾ। ਤੇ ਬਸ ਥੋੜ੍ਹੇ ਜਿਹਾ ਮੈਂ ਇੱਥੇ ਕੱਟੀ ਬੈਠੀ ਸੀ ਟਮਾਟਰ ਤੇ ਉਹ ਵੀ ਨਾਲ ਹੀ ਪਾ ਦੂੰਗੀ, ਕਿਉਂਕਿ ਹੁਣ ਗਰਮੀ 'ਚ ਕੇਰਾਂ ਜੇ ਸਬਜ਼ੀਆਂ ਦਾ ਬਹੁਤ ਜ਼ਿਆਦਾ ਤੋੜਾ ਆਉਂਦਾ ਤੇ ਜੇ ਹੈਗੀ ਵੀ ਤਾਂ ਬਹੁਤ ਜ਼ਿਆਦਾ ਮਹਿੰਗੀ। ਤੇ ਲਓ ਜੀ, ਮੈਂ ਤੁਹਾਨੂੰ ਕਦੇ ਵਿਖਾ ਕੇ ਲਿਆਉਂਗੀ ਆਪਣੇ ਬਹੁਤ ਸੋਹਣੀਆਂ ਸਾਰੀਆਂ ਸਬਜ਼ੀਆਂ ਜਿਹੜੀਆਂ ਆਪਾਂ ਲਾਈਆਂ ਸੀ ਤੇ ਬਹੁਤ ਹੀ ਵਧੀਆ ਹੋਈਆਂ ਆਉਂਦੀਆਂ ਨੇ। ਕਦੋਂ ਫ੍ਰੀ 'ਚ ਹੋਏ ਤਾਂ ਤੁਹਾਨੂੰ ਸਾਰੀਆਂ ਵਿਖਾ ਕੇ ਲਿਆਵਾਂਗੇ। ਤੇ ਲਓ ਜੀ, ਤੜਕਾ ਮੇਰਾ ਦੇਖ ਸਕਦੇ ਹੋ ਭੁੱਜ ਗਿਆ ਸੀ ਵਧੀਆ ਇੱਥੇ, ਕਿਉਂਕਿ ਕੋਈ ਵੀ ਆਪਣੀ ਦਾਲ ਮੂੰਗੀ ਦੀ ਜਾਂ ਛੋਲਿਆਂ ਦੀ ਇਹ ਤੜਕੇ ਨਾਲ ਸੋਹਣੀ ਬਣਦੀ ਹੈ। ਤੇ ਜੇ ਆਪਣਾ ਤੜਕਾ ਸੋਹਣਾ ਭੁੱਜ ਗਏ ਫਿਰ ਤਾਂ ਦਾਲ ਦੀ ਕਿਆ ਬਾਤ ਹੀ ਹੁੰਦੀ ਹੈ, ਹਨਾ। ਤੇ ਲਓ ਜੀ, ਆਪਣੀ ਛੋਲਿਆਂ ਦੀ ਦਾਲ ਬਣ ਕੇ ਇੱਥੇ ਤਿਆਰ ਹੈ। ਤੇ ਬਸ 4:45 ਦੇ ਨੇੜੇ ਟਾਈਮ ਹੋ ਗਿਆ ਤੇ ਹਰਮਨ ਬਸ ਹੋਰ ਅੱਧੇ ਘੰਟੇ ਤੱਕ ਆ ਜਾਊਗਾ। ਤੇ ਚਲੋ ਜੀ, ਮੈਂ ਬਸ ਲੇਟੀ ਲੂਟੀ ਪਾ ਧਰ ਕੇ ਤੇ ਉਹਨਾਂ ਦੇ ਆਏ ਤੋਂ ਚੋਊਂਗੀ ਆਪਣੀ ਝੋਟੀ ਨੂੰ। ਤੇ ਚਲੋ ਜੀ, ਇਹ ਸੀ ਆਪਣੇ ਅੱਜ ਦੇ ਕੰਮਕਾਰ ਤੇ ਦਾਲ ਮੇਰੀ ਬਣ ਗਈ ਹੈ। ਤੇ ਚਲੋ ਠੀਕ ਹੈ ਜੀ, ਇਸ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਐਂਡ ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਵਿੱਚ ਨਵੇਂ ਕੰਮਾਂ ਕਾਰਾਂ ਦੇ ਨਾਲ। ਬਣੇ ਰਹੋ ਵੀਡੀਓ ਤੇ ਐਂਡ ਤੱਕ।